ਅਸੀਂ ਮਾਈਨਿੰਗ ਦਾ ਕੰਮ ਹੈ ਡਿਪਾਰਟਮੈਂਟ ਸ਼ੁਰੂ ਤੋਂ ਕਰਤਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਹ ਸਦਕ ਅਸੀਂ ਫੈਸਲਾ ਕੀਤਾ ਕਿ 5.5 ਰੁਪਏ ਦੇ ਹਿਸਾਬ ਨਾਲ ਰੇਤਾ ਬਜਰੀ ਲੋਕਾਂ ਨੂੰ ਦੇਣਾ ਸਾਢੇ 5 ਰੁਪਏ ਰੇਤਾ ਪੀ ਐਮ ਸੀ ਜਿਹੜੀਆਂ ਸਾਈਟਸ ਅਸੀਂ ਖੋਲੀਆਂ ਹਜ਼ਾਰਾਂ ਲੋਕਾਂ ਨੂੰ ਜਿਹਦੇ ਵਿੱਚ ਲੇਬਰ ਵਾਲੇ ਟਰਾਲੀਆਂ ਵਾਲੇ ਕਿਸਾਨ ਉਹਨਾਂ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ ਜਿਹੜਾ ਪਹਿਲਾਂ ਕੁਝ ਠੇਕੇਦਾਰਾਂ ਨੂੰ ਮਿਲਦਾ ਸੀ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਵੱਡਾ ਅਮਾਉਂਟ ਹੈ ਜਿਹੜਾ ਉਹ ਡੀ ਸਰਟਿੰਗ ਤੋਂ ਉਹ ਇੱਥੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਇਆ ਤੇ ਅਸੀਂ ਫਲਾਈਂਗ ਸਕਾਟ ਬਣਾਏ ਜਿੱਥੇ ਵੀ ਕਿਤੇ ਇਲੀਗਲ ਮਾਈਨਿੰਗ ਦੀ ਸ਼ਿਕਾਇਤ ਮਿਲੀ ਉੱਥੇ ਬਹੁਤ ਲੋਕਾਂ ਦੇ ਐਫ ਆਈ ਆਰਾਂ ਕੀਤੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜੁਰਮਾਨੇ ਵਸੂਲੇ ਨੇ ਅਸੀਂ ਹਰ ਤਰੀਕੇ ਦੇ ਨਾਲ ਲੀਗਲ ਮਾਈਨਿੰਗ ਹੋਣ ਦਿੱਤੀ ਤੇ ਇਲੀਗਲ ਮਾਈਨਿੰਗ ਦੇ ਉੱਤੇ ਅਸੀਂ ਸਖੰਜਾ ਕੱਸ ਕੇ ਰੱਖਿਆ ਜਿਹੜੇ ਜਰਮਾਨਿਆਂ ਦੀ ਗੱਲ ਸੀ ਪਿਛਲੀਆਂ ਸਰਕਾਰਾਂ ਵੇਲੇ ਜਿੱਥੇ 5 ਤੋਂ 10000 ਰੁਪਏ ਜਰਮਾਨਾ ਦੀ ਅਸੀਂ 50000 ਤੋਂ 2 ਲੱਖ ਰੁਪਏ ਤੱਕ ਉਹ ਜਰਮਾਨੇ ਦੀ ਰਕਮ ਹੈ ਜਿਹੜੀ ਉਹ ਵੀ ਅਸੀਂ ਵਧਾਈ ਪਨੂੜ ਦੇ ਨੇੜੇ ਇਲੀਗਲ ਮਾਈਨਿੰਗ ਹੋ ਰਹੀ ਹੈ ਇਹ ਪਹਿਲੀ ਗੱਲ ਤਾਂ ਉੱਥੇ ਇਲੀਗਲ ਮਾਈਨਿੰਗ ਨਹੀਂ ਉਹ ਡੀਸੇਲਟਿੰਗ ਦਾ ਕੇਸ ਸੀ ਉਸ ਤੋਂ ਬਾਅਦ 1 3 24 ਨੂੰ ਓਪਨ ਕੀਤਾ ਫਿਰ 4 3 24 ਨੂੰ ਕੀਤਾ ਫਿਰ 11 3 24 ਨੂੰ ਅਸੀਂ ਓਪਨ ਕੀਤਾ ਕੋਈ ਬਿਡਰ ਨਹੀਂ ਆਇਆ ਉਸ ਤੋਂ ਬਾਅਦ 7524 ਨੂੰ ਜਿਹੜੇ ਬਿਡ ਆਏ 5 ਰੁਪਏ 25 ਪੈਸੇ ਪਰ ਕਿਊਬਿਕ ਟੁੱਟਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਆਕਸ਼ਨ ਕੀਤੀ ਤੇ ਅੱਜ ਤੱਕ 82 ਲੱਖ 99250 ਰੁਪਏ ਉਸ ਬਨੂੜ ਦੀ 3 ਸੈਟਿੰਗ ਸਾਈਟ ਤੋਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਚੁੱਕੇ ਨੇ ਮਾਈਨਿੰਗ ਬਾਰੇ ਗੱਲ ਕੀਤੀ ਗਈ ਹੈ ਕਿ ਇਲੀਗਲ ਮਾਈਨਿੰਗ ਹੋ ਰਹੀ ਹੈ ਸੋ ਉਸ ਦੇ ਸੰਬੰਧ ਦੇ ਵਿੱਚ ਮੈਂ ਅੱਜ ਵਿਧਾਨ ਸਭਾ ਦੇ ਵਿੱਚ ਵੀ ਗੱਲ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਬਾਹਰ ਦਰਸ਼ੀ ਢੰਗ ਦੇ ਨਾਲ ਅਸੀਂ ਮਾਈਨਿੰਗ ਦਾ ਕੰਮ ਹੈ ਡਿਪਾਰਟਮੈਂਟ ਸ਼ੁਰੂ ਤੋਂ ਕਰ ਰਹੇ ਸਟਾਰਟਿੰਗ ਦੇ ਵਿੱਚ ਜਦੋਂ ਸਰਕਾਰ ਬਣੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਸਦਕਾ ਅਸੀਂ ਫੈਸਲਾ ਕੀਤਾ ਕਿ 5.5 ਰੁਪਏ ਦੇ ਹਿਸਾਬ ਨਾਲ ਰੇਤਾ ਬਜਰੀ ਲੋਕਾਂ ਨੂੰ ਦੇਣਾ ਤੇ ਉਸ ਦੇ ਅਕੋਰਡਿੰਗਲੀ 5.5 ਰੁਪਏ ਰੇਤਾ ਪੀ ਐਮ ਸੀ ਜਿਹੜੀ ਸਾਈਟਸ ਅਸੀਂ ਖੋਲੀਆਂ ਉਹਨਾਂ ਸਾਈਟਸ ਦੇ ਉੱਤੇ ਹਜ਼ਾਰਾਂ ਲੋਕਾਂ ਨੂੰ ਜਿਹਦੇ ਵਿੱਚ ਲੇਬਰ ਵਾਲੇ ਟਰਾਲੀਆਂ ਵਾਲੇ ਕਿਸਾਨ ਉਹਨਾਂ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ ਜਿਹੜਾ ਪਹਿਲਾਂ ਕੁਝ ਠੇਕੇਦਾਰਾਂ ਨੂੰ ਮਿਲਦਾ ਸੀ ਬਹੁਤ ਜ਼ਿਆਦਾ ਉੱਚੀ ਬੋਲ ਬਸ ਨਹੀਂ ਕਾਟ ਸਕੀ ਬਹੁਤ ਉੱਚੀ ਸੀ ਸੋ ਉਹ ਸਕੀਮ ਕਿ ਅਸੀਂ ਕੀਤੀ ਉਸ ਸਕੀਮ ਦੇ ਤਹਿਤ ਲੋਕਾਂ ਨੂੰ ਲਾਭ ਹੋਇਆ ਸੋ ਉਸ ਤੋਂ ਬਾਅਦ ਅਸੀਂ ਜਿਹੜੀ ਹਰ ਇੱਕ ਸਾਈਡ ਦੀ ਉਹਦੀ ਆਕਸ਼ਨ ਹੈ ਜਿਹੜੀ ਬਿਲਕੁਲ ਟਰਾਂਸਪੇਰੈਂਟ ਢੰਗ ਦੇ ਨਾਲ ਦੀ ਆਕਸ਼ਨ ਕੀਤੀ ਅਤੇ ਗਵਰਨਮੈਂਟ ਨੇ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਵੱਡਾ ਅਮਾਉਂਟ ਹੈ ਜਿਹੜਾ ਉਹ ਡੀਸਰਟਿੰਗ ਤੋਂ ਉਹ ਇੱਥੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਇਆ ਤੇ ਅਸੀਂ ਫਲਾਈਂਗ ਸਕਾਡ ਬਣਾਏ ਜਿੱਥੇ ਵੀ ਕਿਤੇ ਇਲੀਗਲ ਮਾਈਨਿੰਗ ਦੀ ਸ਼ਿਕਾਇਤ ਮਿਲੀ ਉਥੇ ਬਹੁਤ ਲੋਕਾਂ ਤੇ ਐਫਆਈਆਰਾਂ ਕੀਤੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜੁਰਮਾਨੇ ਵਸੂਲੇ ਨੇ ਸੋ ਮੇਰਾ ਕਹਿਣ ਤੋਂ ਭਾਵ ਕਿ ਅਸੀਂ ਹਰ ਤਰੀਕੇ ਦੇ ਨਾਲ ਲੀਗਲ ਮਾਈਨਿੰਗ ਹੋਣ ਦਿੱਤੀ ਤੇ ਇਲੀਗਲ ਮਾਈਨਿੰਗ ਦੇ ਉੱਤੇ ਅਸੀਂ ਸਖੰਜਾ ਕੱਸ ਕੇ ਰੱਖਿਆ ਤੇ ਜਿਹੜੇ ਜੁਰਮਾਨਿਆਂ ਦੀ ਗੱਲ ਸੀ ਪਿਛਲੀਆਂ ਸਰਕਾਰਾਂ ਵੇਲੇ ਜਿੱਥੇ 5 ਤੋਂ 10000 ਰੁਪਏ ਜੁਰਮਾਨਾ ਦੀ ਅਸੀਂ 50000 ਤੋਂ 2 ਲੱਖ ਰੁਪਏ ਤੱਕ ਉਹ ਜੁਰਮਾਨੇ ਦੀ ਰਕਮ ਹੈ ਜਿਹੜੀ ਉਹ ਵੀ ਅਸੀਂ ਵਧਾਈ ਤੇ ਹੁਣ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਗੱਲ ਸਦਨ ਦੇ ਵਿੱਚ ਕਿ ਬਨੂੜ ਦੇ ਨੇੜੇ ਇਲੀਗਲ ਮਾਈਨਿੰਗ ਹੋ ਰਹੀ ਹੈ ਸੋ ਮੈਂ ਅੱਜ ਦੱਸਿਆ ਕਿ ਪਹਿਲੀ ਗੱਲ ਤਾਂ ਉੱਥੇ ਇਲੀਗਲ ਮਾਈਨਿੰਗ ਨਹੀਂ ਉਹ ਡੀਸਰਟਿੰਗ ਦਾ ਕੇਸ ਸੀ ਉਸ ਡੀਸਰਟਿੰਗ ਦੇ ਲਈ ਅਸੀਂ ਕਾਇਦਾ ਤੌਰ ਤੇ ਉਹਦੇ ਟੈਂਡਰ ਲਾਏ ਪਹਿਲਾ ਟੈਂਡਰ ਅਸੀਂ 9 ਫਰਵਰੀ 2024 ਨੂੰ ਟੈਂਡਰ ਲਾਇਆ ਕੋਈ ਬਿਡਰ ਨਹੀਂ ਉਸਦੇ ਉੱਤੇ ਆਇਆ ਉਸ ਤੋਂ ਬਾਅਦ 1 3 24 ਨੂੰ ਓਪਨ ਕੀਤਾ ਫਿਰ 4 3 24 ਨੂੰ ਕੀਤਾ ਫਿਰ 11 3 24 ਨੂੰ ਅਸੀਂ ਓਪਨ ਕੀਤਾ ਕੋਈ ਬਿਡਰ ਨਹੀਂ ਆਇਆ ਉਸ ਤੋਂ ਬਾਅਦ 7 5 24 ਨੂੰ ਜਿਹੜੇ ਬਿਡਰ ਆਏ 5 ਰੁਪਏ 25 ਪੈਸੇ ਪਰ ਕਿਊਬਿਕ ਫੁੱਟ ਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਔਕਸ਼ਨ ਕੀਤੀ ਤੇ ਅੱਜ ਤੱਕ 82 ਲੱਖ 99250 ਰੁਪਏ ਉਸ ਬਨੂੜ ਦੀ ਡੀ ਸਿਰਟਿੰਗ ਸਾਈਡ ਤੋਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਚੁੱਕੇ ਨੇ ਅਸਲ ਦੇ ਵਿੱਚ ਕੀ ਹੈ ਕਿ ਡੀ ਸਿਰਟਿੰਗ ਜਿਹਨੂੰ ਇਲੀਗਲ ਦੀ ਗੱਲ ਕਰਦੇ ਨੇ ਇਹਨਾਂ ਦੇ ਸਮੇ ਇਲੀਗਲ ਸੀ ਹੁਣ ਇਹਨਾਂ ਦੀ ਸਰਕਾਰ ਨੇ ਕੀ ਕੀਤਾ ਸੀ ਜਦੋਂ 2017 ਚ ਸਰਕਾਰ ਬਣੀ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਜੋ ਪਿਛਲੀ ਆਕਸ਼ਨ ਹੋਈ ਹੋਈ ਧੀ ਪਿਛਲੀਆਂ ਸਰਕਾਰਾਂ ਦੀ ਡੀਲ ਹੋਈ ਹੋਈ ਸੀ ਸਾਰੀ ਕੈਂਸਲ ਕਰਕੇ ਇਹਨਾਂ ਨੇ ਨਵੇਂ ਸਿਰੇ ਤੋਂ ਆਕਸ਼ਨ ਕੀਤੀ ਤੇ ਪੂਰੇ ਪੰਜਾਬ ਨੂੰ 7 ਬਲਾਕਾਂ ਦੇ ਵਿੱਚ ਵੰਡਤਾ ਜਿੱਥੇ ਮਾਈਨਿੰਗ ਦਾ ਸਾਈਟ ਸਨਦੀ ਉਹ ਵੀ ਵਿਚੇ ਕਰਦੀਆਂ ਸੋ 7 ਬਲਾਕਾਂ ਦੇ ਵਿੱਚ ਇਹਨਾਂ ਨੇ ਵੰਡ ਕੇ ਉਸ ਦੀ ਆਕਸ਼ਨ ਕੀਤੀ ਤੇ 1.5 ਸਾਲ ਤੱਕ ठेकेदार ਸਾਰੇ ਪੰਜਾਬ ਨੂੰ ਪਟਦੇ ਰਹੇ ਉਸ ਤੋਂ ਬਾਅਦ ਉਹਨਾਂ ਠੇਕੇਦਾਰਾਂ ਨੂੰ ਜਦੋਂ ਇਹਨਾਂ ਨੂੰ ਸਮਝ ਆਈ ਤਾਂ ਉਹਨਾਂ ਠੇਕੇਦਾਰਾਂ ਤੋਂ ਕੇਸ ਸੁਪਰੀਮ ਕੋਰਟ ਦੇ ਵਿੱਚ ਕਰਾਇਆ ਉੱਥੇ ਪੰਜਾਬ ਸਰਕਾਰ ਨੇ ਕੰਟੈਸਟ ਨਹੀਂ ਕੀਤਾ ਉਹਨਾਂ ਠੇਕੇਦਾਰਾਂ ਨੂੰ 18 ਕਰੋੜ ਰੁਪਇਆ ਵਾਪਸ ਕੀਤਾ ਤੇ ਉਸ ਤੋਂ ਠੇਕੇਦਾਰ ਫੇਰ ਕਹਿੰਦੇ ਕਿ ਸਾਡਾ ਤਾਂ ਮਾਲ ਨਹੀਂ ਪੂਰਾ ਹੋਇਆ ਸੋ ਉਹਨਾਂ ਦਾ ਮਾਲ ਪੂਰਾ ਕਰਨ ਦੇ ਲਈ ਇਹਨਾਂ ਨੇ ਡੀਸੈਟਿੰਗ ਸੀ ਜੋ ਉਹ ਡੀਸੈਟਿੰਗ ਨੂੰ ਕਾਨੂੰਨੀ ਰੂਪ ਦੇ ਕੇ ਅਰ ਕਿੱਡੇ ਹੈਰਾਨੀ ਦੀ ਗੱਲ ਕਿ ਡੀਸਰਟਿੰਗ ਦੇ ਲਈ ਇਹਨਾਂ ਨੇ ਉਸ ਦੇ ਵਿੱਚ ਬਕਾਇਦਾ ਕੈਬਨਟ ਨੋਟ ਲਿਆਂਦਾ ਕੈਬਨਟ ਨੋਟ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਕਿ ਜੇ ਡੀਸਰਟਿੰਗ ਅਸੀਂ ਕਰਦੇ ਆ ਤਾਂ ਸਰਕਾਰ ਦਾ 148 48 ਕਰੋੜ ਰੁਪਇਆ ਲੱਗਦਾ ਤੇ ਅਸੀਂ ਠੇਕੇਦਾਰਾਂ ਨੂੰ ਕਹਦਾਂ ਨੇ ਆ ਉਹ ਡੀਸਰਟਿੰਗ ਕਰ ਲੈਣਗੇ ਹੁਣ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਵੀ ਜਿੱਤੇ ਸਰਕਾਰ ਦੇ ਦਾ ਪੈਸੇ ਲੱਗਦੇ ਆ ਸਰਕਾਰ ਤਾਂ ਡੀ ਸੈਲਟਿੰਗ ਕਰ ਨਹੀਂ ਰਹੀ ਤੇ ਠੇਕੇਦਾਰ ਕਿਉਂ ਕਰੂਗਾ ਠੇਕੇਦਾਰ ਨੂੰ ਜੇ ਕੋਈ ਫਾਇਦਾ ਹੋ ਤਾਂ ਹੀ ਕਰੂਗਾ ਆ ਠੇਕੇਦਾਰ ਕੌਣ ਹੋਏ ਜਿਨ੍ਹਾਂ ਨੂੰ ਇਹਨਾਂ ਨੇ ਮਾਈਨਿੰਗ ਦੇ ਠੇਕੇ ਦਿੱਤੇ ਹੋਏ ਤੇ ਉਹਨਾਂ ਨੂੰ ਡੀ ਸੈਲਟਿੰਗ ਕਰਤੀ ਸੋ ਇਹਨਾਂ ਨੂੰ ਲੀਗਲ ਤੇ ਇਲੀਗਲ ਦਾ ਫਰਕ ਹੀ ਪਤਾ ਨਹੀਂ ਸੀ ਕਿਉਂਕਿ ਸਾਰਾ ਪੰਜਾਬ ਹੀ ਇੱਕ ਪਾਸੇ ਕਰਦਾ ਸੀ ਸੋ ਜਿਹੜੇ ਲੋਕ ਬਿਨਾਂ ਕਿਸੇ ਲੌਜੀਕ ਤੋਂ ਕਿ ਮਾਈਨਿੰਗ ਹੋ ਰਹੀ ਹੈ ਮਾਈਨਿੰਗ ਹੋ ਰਹੀ ਹੈ ਇਲੀਗਲ ਮਾਈਨਿੰਗ ਹੋ ਰਹੀ ਹੈ ਕਿਸੇ ਲੌਜੀਕ ਦੇ ਨਾਲ ਦੱਸੋ ਜ਼ਿੰਮੇਵਾਰ ਤੁਸੀਂ ਹੋ ਤੇ ਸਾਨੂੰ ਕਹਿੰਦੇ ਇਲੀਗਲ ਮਾਈਨਿੰਗ ਹੋ ਰਹੀ ਹੈ ਜੇ ਕਿਤੇ ਇਲੀਗਲ ਮਾਈਨਿੰਗ ਹੁੰਦੀ ਹੈ ਅਸੀਂ ਉਸ ਤੇ ਬਕਾਇਦਾ ਐਕਸ਼ਨ ਲੈਂਦੇ ਹਾਂ ਅਸੀਂ ਐਕਸ਼ਨ ਲਵਾਂਗੇ ਸਰਕਾਰ ਦੀ ਜ਼ੀਰੋ ਟੋਲਰੈਂਸ ਪ੍ਰੋਫੈਸ਼ਨ ਦੇ ਉੱਤੇ ਹੈਗੀ ਹੈ ਭ੍ਰਿਸ਼ਟਾਚਾਰ ਦੇ ਉੱਤੇ ਹੈਗੀ ਹੈ ਅੱਜ ਬੇਨਤੀ ਕੀਤੀ ਹੈ ਮੈਂ ਸਾਰੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਅਤੀ ਮੈਂ ਕਿਹਾ ਅਸੀਂ ਨਾਲ ਚੱਲਣ ਨੂੰ ਤਿਆਰ ਹਾਂ ਤੁਹਾਡੇ ਅਸੀਂ ਉੱਥੇ ਜਾ ਕੇ ਦੇਖਾਂਗੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਜਿੱਥੇ ਵੀ ਕਿਤੇ ਸ਼ਿਕਾਇਤ ਮਿਲਦੀ ਹੈ ਅਸੀਂ ਸਾਰੇ ਵਿਰੋਧੀ ਧਿਰ ਵੀ ਅਸੀਂ ਵੀ ਸਾਰੇ ਪੰਜਾਬ ਸਰ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਆ ਸੋ ਬਜਾਏ ਦੂਸ਼ਣਵਾਜੀ ਦੇ ਬਿਨਾ ਕਿਸੇ ਲੌਜਿਕ ਤੋਂ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜੇ ਕਿਤੇ ਗਲਤੀ ਹੁੰਦੀ ਹੈ ਸਾਨੂੰ ਦੱਸਣ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਲੋਕਾਂ ਨੂੰ ਸਸਤਾ ਰੇਤ ਤੇ ਸਸਤਾ ਬਜਰੀ ਹੈ ਜਿਹੜੇ ਮਹੀਆ ਕਰਾਉਣੀ ਹੈ। ਬੋਲ ਤੋਂ ਥੋੜਾ ਦੇ ਕਲੀਅਰ ਕਰ ਦਿਓ ਇਹ ਤੁਸੀਂ ਕਿਹੜੇ ਬਿਆਨ ਤੇ ਕਹਿ ਰਹੇ ਹੋ ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਨੇ આરોਪ ਲਾਇਆ ਸੀਗਾ ਕਿ ਛਤਪੀਰ ਜ਼ੂ ਦੇ ਲਾਗੇ ਮਾਈਨਿੰਗ ਹੋ ਰਹੀ ਹੈ ਤੇ ਉਸ ਤੇ ਇੱਕ ਮੰਤਰੀ ਦੇ ਰਿਸ਼ਤੇਦਾਰ ਦਾ ਨਾਮ ਹੈ ਸਾਹਮਣੇ ਆ ਰਿਹਾ ਇਸੇ ਕੇ ਦਾ ਉਪਲਗਿਆ ਸੀ। ਉਹ ਤੇ ਕਹਿ ਰਹੇ ਹੋ ਜਾਂ ਫਿਰ ਇੱਕ ਵੱਖਰਾ ਚਲਾਇਆ ਸਬਜੈਕਟ ਹੈ ਉਹਨੇ ਕਰਦਾ। ਮੈਂ ਦੋਨਾਂ ਤੇ ਕਹਿ ਰਿਹਾ। ਜਿਹੜੀ ਬਨੂੜ ਦੀ ਗੱਲ ਕੀਤੀ ਹੈ ਮੈਂ ਬਨੂੜ ਦੀ ਗੱਲ ਤੇ ਦੱਸ ਰਿਹਾ ਕਿ ਬਨੂੜ ਦੀ ਜੋ ਜੋ ਬਨੂੜ ਦੀ ਡੀ ਸੈਟਿੰਗ ਦੀ ਗੱਲ ਉਹਨਾਂ ਨੇ ਕੀਤੀ ਹੈ ਉਹਦੇ ਅਸੀਂ ਚਾਰ ਦਫਾ ਟੈਂਡਰ ਲਾਏ ਆ। ਅ ਉਸ ਸਾਈਟ ਦਾ ਪਹਿਲਾ ਡੀ ਸੈਟਿੰਗ ਸਾਈਟ ਸੀ ਜਿਹੜੀ ਉਹ ਆਇਡੈਂਟੀਫਾਈ ਕੀਤੀ ਤੇ ਉਸ ਡੀ ਸੈਟਿੰਗ ਸਾਈਟ ਦੇ ਅਸੀਂ ਟੈਂਡਰ ਲਾਏ ਨੇ ਬਕਾਇਦਾ ਚਾਰ ਵਰੀ ਚੌਥੀ ਵਰੀ ਵਿੱਡਰ ਆਏ ਤੇ ਉਹਨਾਂ ਵਿੱਡਰਾਂ ਨੂੰ ਉਹ ਸਾਈਟ ਅਲਰਟ ਕੀਤੀ ਤੇ 82,91,250 ਰੁਪਏ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏ ਹੋਂ ਸਭ ਜਿਹੜਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਅਰੋਗ ਲਾਇਆ ਗਿਆ ਸੀਗਾ ਇਹ ਕਿਹਾ ਗਿਆ ਕਿ ਚਤਬਿਰੂ ਦੇ ਲਾਗੇ ਮਾਈਨਿੰਗ ਹੋ ਰਹੀ ਹੈ ਹੁਣ ਵੀ ਹੋ ਰਹੀ ਹੈ ਤੇ ਉਹ ਚ ਕਿ ਮੰਤਰੀ ਦੇ ਅਧਿਕਾਰੀਆਂ ਦਾ ਨਾਮ ਸਾਹਮਣੇ ਆ ਰਿਹਾ ਸਾਹਮਣੇ ਉੱਥੇ ਉੱਥੇ ਕੁਝ ਇਨਵੈਸਟੀਗੇਸ਼ਨ ਕਰਾਉਣੀ ਕਿਉਂਕਿ ਅਮਰ ਰੋਣਾ ਜੀ ਵੀ ਕਹਿ ਚੁੱਕੇ ਨੇ ਕਿ ਕਿਸੇ ਤਰੀਕੇ ਨਾਲ ਕੋਈ ਗੱਵਨ ਨਹੀਂ ਹੁੰਦਾ ਕੋਈ ਉੱਥੇ ਮਾਈਨਿੰਗ ਤੇ ਤਾਂ ਗੱਲੇ ਨਹੀਂ ਨਾ ਮਾਈਨਿੰਗ ਹੈ ਹੀ ਨਹੀਂ ਉੱਥੇ ਓਨਲੀ ਰਿਵਰ ਦੇ ਵਿੱਚ ਜਦੋਂ ਰਿਵਰ ਦੇ ਵਿੱਚ ਗਾਧ ਇਕੱਠੀ ਹੋ ਜਾਂਦੀ ਹੈ ਉਹ ਡੀਸਲਟਿੰਗ ਹੈ ਤਾਂ ਮਾਈਨਿੰਗ ਤਾਂ ਉੱਥੇ ਹੈ ਹੀ ਨਹੀਂ ਉਹ ਡੀ ਸੈਟਿੰਗ ਦਾ ਬਕਾਇਦਾ ਟੈਂਡਰ ਹੋਇਆ ਹੋਇਆ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸੇ ਜਮ੍ਹਾਂ ਹੋ ਰਹੇ ਨੇ ਸੋ ਇਸ ਕਰਕੇ ਉਹਦਾ ਤਾਂ ਕੁਝ ਮਤਲਬ ਵੀ ਨਹੀਂ ਰਹਿ ਜਾਂਦਾ ਸੋ ਮੇਰਾ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਰਾਹੇ ਕਿ ਜਿਵੇਂ ਕਿ ਸਾਰੇ ਅਸੀਂ ਜਵਾਬਦੇ ਹਾਂ ਜੇ ਕਿਤੇ ਗਲਤੀ ਕੋਈ ਨਜ਼ਰ ਆਵੇ ਸਾਨੂੰ ਦੱਸੋ ਅਸੀਂ ਲੋਕਾਂ ਦੇ ਲਈ ਅਸੀਂ ਉਸੇ ਤਰ੍ਹਾਂ ਕਰਨ ਨੂੰ ਵੀ ਤਿਆਰ ਹਾਂ ਜਿੱਥੇ ਕਿਤੇ ਨਜਾਇਜ਼ ਮਾਈਨਿੰਗ ਹੁੰਦੀ ਹੈ ਉੱਥੇ ਜੁਰਮਾਨੇ ਵੀ ਕੀਤੇ ਨੇ ਅਸੀਂ ਤੇ ਅਸੀਂ ਸਰਕਾਰ ਦਾ ਰੈਵਨਿਊ ਵਧਾਇਆ ਜਿਹੜੀ ਪਿਛਲੇ ਇਹਨਾਂ ਦੀ ਕਾਂਗਰਸ ਦੀ ਸਰਕਾਰ ਵੇਲੇ ਸੀ 5 ਸਾਲਾਂ ਦੇ ਵਿੱਚ 488 ਕਰੋੜ ਰੁਪਏ ਦਾ ਰੈਵਨਿਊ ਸੀ ਇਹਨਾਂ ਦਾ ਜਿਦੇ ਵਿੱਚੋਂ 18 ਕਰੋੜ ਇਹਨਾਂ ਨੇ ਵਾਪਸ ਕੀਤਾ ਤੇ 776 ਕਰੋੜ ਰੁਪਏ ਦਾ ਤਿੰਨ ਸਾਲਾਂ ਦੇ ਵਿੱਚ ਸੋ ਰੈਵਨਿਊ ਸਾਡਾ ਵਧ ਰਿਹਾ ਹੈ ਲੋਕਾਂ ਨੂੰ ਅਸੀਂ ਸਹੀ ਰੇਤ ਦੇ ਰਹੇ ਹਾਂ ਸੋ ਇੱਥੇ ਇਲੀਗਲ ਦੀ ਗੱਲ ਆਈ ਕਿੱਥੋਂ ਅੱਛਾ ਪੁਲਿਸ ਸਾਹਿਬ ਇੱਕ ਅੱਜ ਸਵੇਰੇ ਸੇ ਪੰਜਾਬ ਦੀ ਰਾਜਨੀਤੀ ਵਿੱਚ ਕਾਫੀ ਚਰਚਾ ਹੈ और आप जिम्मेवार मंत्री हैं पंजाब सरकार के आपसे जवाब चाहेंगे ये कहा जा रहा है कि अरविंद केजरीवाल संजीव अरोड़ा की जो राज्यसभा सीट है वहाँ पर इस्तीफा दिलवाकर खुद यहाँ से राज्यसभा जा सकते हैं इसमें कितनी सच्चाई है और क्या अगर वो आते हैं पंजाब से राज्यसभा का वेलकम करेंगे देखो ऐसी आज की तारीख में कोई किसी तरह की बात नहीं है ये टोटली अफवाहें हैं कोई कुछ कह रहा है कोई कुछ कह रहा है ये सब अफवाहें हैं हम सब अरविंद केजरीवाल जी के नेतृत्व में आम आदमी पार्टी पूरी तरह एकजुट होकर पंजाब के लोगों के लिए काम करते हैं अगर वो आते हैं राज्यसभा पंजाब से तो आप उसका वेलकम करेंगे ठीक होगा, अगर आते हैं तो पंजाब ऐसा प्रें कुछ प्रें। है ही नहीं आज की तारीख में तो जब कोई ऐसी बात ही नहीं है तो सवाल ही नहीं उठते इस बात इसकी डिटेल पहले किसने दे दी थी पहले अकाली सरकार पहले चौटाला साहब को दी गई थी किसने दी थी ये कहीं किसी बात को किसी नेता को कुछ खतरे की बात होती है तो मैं समझता हूँ उसमें कौन सी बुरी बात होगी अच्छा सर की बात दिल्ली सी एम ऑफिस से जो डॉक्टर अम्बेडकर की मूर्ति हटाई गई उसको लेकर हरपाल चीमा साहब ने मांग की कि निंदा प्रस्ताव लाना चाहिए इसको आप मतलब ये निंदा प्रस्ताव लाएंगे मतलब क्या इसकी तैयारी रिश्त बिल्कुल डॉक्टर बाबा साहब भीमराव अम्बेडकर जी संविधान के निर्माता और शहीद आजम भगत सिंह जिनकी वजह से आज हम सब लोग यहाँ खड़े हैं जिन्होंने शहादत दी हमारी सरकार ने सरदार भगवंत सिंह मान ने पहले दिन फैसला किया था कि पूरे देश के पूरे प्रदेश के जितने भी ऑफिस हैं उनकी तस्वीरें लगेंगी वो लगी हुई थी आज उनकी तस्वीरें हटाना देश का कॉन्स्टिट्यूशन जो बाबा साहब ने लिखा पूरे दुनिया में इस बात की चर्चा है कि इससे बढ़िया कोई कॉन्स्टिट्यूशन नहीं उनकी तस्वीरें हटाना ये मैं समझता हूँ बहुत ही गलत बात है जिसकी जितनी निंदा की जाए काम है विधानसभा में भी ये बात रखी गई है और सभी लोगों ने एकजुट होकर इस बात की निंदा की है सर वो एग्रीकल्चर पॉलिसी के खिलाफ जो सेंटर की पॉलिसी है उसके खिलाफ प्रस्ताव आ जाएगा उसके लिए क्या तैयारी है उसके बाद अभी चर्चा चलेगी देखेंगे जो भी सेंट्रल गवर्नमेंट हमसे जाते करने की कोशिश कर रही है हम उसके खिलाफ़ सब एकजुट हैं तगड़े होकर लड़ेंगे